ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਕਿਵੇਂ ਹੋਈ ਹੈ? ਕਿਵੇਂ ਤਰਨ ਤਾਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਇੰਨਾ ਵੱਡਾ ਹੁਲਾਰਾ ਮਿਲਿਆ ਹੈ? ਆਖਰਕਾਰ ਅੰਦਰਲੀ ਕਹਾਣੀ ਸਾਹਮਣੇ ਆਈ ਹੈ। ਤਰਨ ਤਾਰਨ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੋਕਾਂ ਨੇ ਵੋਟ ਪਾਉਣੀ ਹੁੰਦੀ ਤਾਂ ਆਮ ਆਦਮੀ ਪਾਰਟੀ ਆਪਣਾ ਕੈਂਡੀਡੇਟ ਨਾ ਬਦਲਦੀ, ਪਰ ਇੱਥੇ ਕਹਾਣੀ ਕੁਝ ਹੋਰ ਹੈ ਜੋ ਸਾਹਮਣੇ ਆਈ ਹੈ। ਤੁਹਾਨੂੰ ਪੂਰੀ ਕਹਾਣੀ ਦੱਸਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਕਿਵੇਂ ਹੋਈ ਆ?
ਗਗਨ, ਆਮ ਆਦਮੀ ਪਾਰਟੀ ਦੀ ਜੇਕਰ ਜਿੱਤ ਪਹਿਲੇ ਊਂ ਦੇਖਣਾ ਹੋਵੇ, ਆਮ ਬੰਦੇ ਦੇ ਤੌਰ ਤੇ ਸੋਚ ਕੇ ਦੇਖਣਾ ਹੋਵੇ, ਖਬਰਾਂ ਤੇ ਸੋਸ਼ਲ ਮੀਡੀਆ ਦੇ ਤੌਰ ਤੇ ਦੇਖਣਾ ਹੋਵੇ, ਤਾਂ ਆਮ ਆਦਮੀ ਪਾਰਟੀ ਦੀ ਜਿੱਤ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮਾਂ ਤੇ ਹੋਈ। ਆਮ ਆਦਮੀ ਪਾਰਟੀ ਨੇ ਹਨੇਰੀਆਂ ਲਿਆਤੀਆਂ ਤਰਨ ਤਾਰਨ ਹਲਕੇ ਦੇ ਅੰਦਰ ਹੀ ਨਹੀਂ, ਪੰਜਾਬ ਦੇ ਵਿੱਚ ਵਿਕਾਸ ਕਾਰਜਾਂ ਦੀਆਂ, ਤਾਂ ਉਹ ਇਸ ਪ੍ਰਕਾਰ ਹੋਈ ਜਾਂ ਵੀ ਕੋਈ ਬਦਲ ਹੀ ਨਹੀਂ ਹੈ। ਆਮ ਆਦਮੀ ਪਾਰਟੀ ਹੀ ਹੁਣ ਜਿਹੜੀ ਪੰਜਾਬ ਦੀ ਮਾਂ ਪਾਰਟੀ, ਜਿਵੇਂ ਸੁਖਬੀਰ ਬਾਦਲ ਅਕਾਲੀ ਦਲ ਨੂੰ ਕਹਿੰਦੇ ਆ, ਉਵੇਂ ਬਣ ਚੁੱਕੀ ਹੈ, ਫਿਰ ਤਾਂ ਉਵੇਂ ਹੋਈ ਆ। ਜੇ ਤੁਸੀਂ ਇਹ ਇਨਸਾਈਡ ਸਟੋਰੀ, ਇਹਦੇ ਪਸੇ ਮੰਜ਼ਰ 'ਚ, ਇਹਦੇ ਪਰਦਿਆਂ ਦੇ ਪਿੱਛੇ ਕੀ ਸੀ, ਪਰਦਿਆਂ ਦੇ ਪਿੱਛੇ ਕੀ ਚੱਲਦਾ ਰਿਹਾ, ਉਹ ਦੇਖਣਾ ਤਾਂ ਉਹ ਇੱਕ ਅਲੱਗਾ ਕਹਾਣੀ ਹੈ। ਆਮ ਆਦਮੀ ਪਾਰਟੀ ਦੀ ਜਿੱਤ ਇੱਥੇ ਹਰਗਜ਼ ਨਹੀਂ ਹੋਈ। ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਜ਼ਰੂਰ ਸੀਗਾ ਹਰਮੀਤ ਸਿੰਘ ਦੇ ਸੰਧੂ ਦੇ ਕੋਲੇ, ਪਰ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਉੱਥੇ ਕੋਈ ਗੱਲ ਨਹੀਂ ਸੀ। ਆਪਾਂ ਸਾਰਾ ਸ਼ਹਿਰ ਵੀ ਘੁੰਮ ਕੇ ਦੇਖਿਆ, ਕਈ ਪਿੰਡ ਵੀ ਘੁੰਮ ਕੇ ਦੇਖੇ, ਤਾਂ ਇਹੀ ਗੱਲ ਆਉਂਦੀ ਸੀ ਕਿ ਹਰਮੀਤ ਸੰਧੂ ਭਾਵੇਂ ਆਜ਼ਾਦ ਖੜਾ ਹੋ ਜਾਏ, ਉਹ ਜਿੱਤ ਜਾਂਦਾ। ਆਮ ਆਦਮੀ ਪਾਰਟੀ ਬਾਰੇ ਜਦੋਂ ਪੁੱਛਦੇ ਸੀਗੇ ਤੁਸੀਂ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ, ਲੋਕ ਕਹਿੰਦੇ ਸੀ ਕਿ ਅਸੀਂ ਸਰਕਾਰ ਦੇ ਕੰਮਾਂ ਤੋਂ ਖੁਸ਼ ਨਹੀਂ। ਫਿਰ ਲੋਕਾਂ ਨੂੰ ਪੁੱਛਦੇ ਸੀ ਕੀ ਮੁੱਦੇ ਨੇ ਵੱਡੇ, ਤਾਂ ਲੋਕ ਦੋ ਤਿੰਨ ਮੁੱਦੇ ਵੱਡੇ ਰੱਖਦੇ ਸੀ, ਇੱਕ ਗੈਂਗਸਟਰ, ਫਰੋਤੀਆਂ ਤੇ ਨਸ਼ਾ ਸਭ ਤੋਂ ਅਹਿਮ ਮੁੱਦਾ ਸੀ। ਈਵਨ ਕਿ ਆਮ ਔਰਤਾਂ ਵੀ ਇਸ ਇਹਨਾਂ ਤਿੰਨਾਂ ਚਾਰਾਂ ਮੁੱਦਿਆਂ ਤੇ ਹੀ ਗੱਲ ਕਰਦੀਆਂ ਸੀ, ਜਿਹੜੀਆਂ ਜਿਹੜੀਆਂ ਘਰੋਂ ਕਦੇ ਬਾਹਰ ਨਿਕਲਦੀ ਨਹੀਂ, ਆਪਾਂ ਕਹਿੰਦੇ ਹਾਂ ਘਰਾਂ 'ਚ ਰਹਿਣ ਵਾਲੀਆਂ ਔਰਤਾਂ ਵੀ ਇਹੀ ਗੱਲ ਕਰਦੀਆਂ ਸੀ। ਹੁਣ ਅਸਲ 'ਚ ਕੀ ਹੈ, ਤਰਨ ਤਾਰਨ ਦੇ ਅੰਦਰ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਵਾਹ ਵਾਹ ਹੋਈ।
ਬਾਜਵਾ, ਇੱਥੇ ਇੱਕ ਉਹ ਵੀ ਹੈ ਨਾ, ਜੇਕਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੋਟ ਪਾਉਣੀ ਹੁੰਦੀ ਤਾਂ ਕੈਂਡੀਡੇਟ ਨਾ ਬਦਲਦੇ। ਜਿਨ੍ਹਾਂ ਨੇ ਤਿੰਨ ਚਾਰ ਸਾਲ ਹਲਕਾ ਸਾਂਭਿਆ, ਸੋਹਲ ਦੇ ਰਿਸ਼ਤੇਦਾਰ ਕੋਮਲਪ੍ਰੀਤ ਆਜ਼ਾਦ ਖੜੇ ਹੁੰਦੇ ਨੇ, ਉਹਨਾਂ ਨੂੰ ਸਿਰਫ ਸੱਤਰ ਵੋਟਾਂ ਪੈਂਦੀਆਂ ਨੇ। ਜੇਕਰ ਕੰਮਾਂ ਨੂੰ ਵੋਟ ਪਾਉਣੀ ਹੁੰਦੀ ਤਾਂ ਉਹ ਕੈਂਡੀਡੇਟ ਹੀ ਨਾ ਚੇਂਜ ਕਰਦੇ।
ਬਿਲਕੁਲ, ਕੈਂਡੀਡੇਟ ਹੀ ਨਾ ਚੇਂਜ ਕਰਦੇ, ਕਿਸੇ ਹੋਰ ਨੂੰ ਦੇ ਦੇ। ਕੋਮਲਪ੍ਰੀਤ ਮੰਨ ਲਓ, ਕੋਮਲਪ੍ਰੀਤ ਤਾਂ ਇਹ ਸੀਗਾ ਨਾ ਕਿ ਆਲ ਇਨ ਵਨ ਸੀ। ਕੋਮਲਪ੍ਰੀਤ ਤਾਂ ਹਲਕਾ ਹੀ ਕੋਮਲਪ੍ਰੀਤ ਚਲਾਉਂਦੇ ਸੀ, ਕੋਈ ਲੈਣ ਕਰਨਾ, ਕੋਈ ਦੇਣ ਕਰਨਾ, ਕੋਈ ਸੱਜਾ ਕਰਨਾ, ਕੋਈ ਖੱਬਾ ਕਰਨਾ, ਕੋਮਲਪ੍ਰੀਤ ਕਰਦੇ ਸੀ। ਡਾਕਟਰ ਸੋਹਲ ਤਾਂ ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀ, ਜਦੋਂ ਉਹ ਵਿਚਰਦੇ ਵੀ ਸੀ ਤੇ ਉਹ ਉਨੇ ਐਕਟਿਵ ਨਹੀਂ ਸੀਗੇ ਡਾਕਟਰ ਸੋਹਲ, ਡਾਕਟਰ ਕਸ਼ਮੀਰ ਸਿੰਘ। ਤਾਂ ਜੋ ਕਰਦੇ ਸੀ ਉਹ ਕੋਮਲਪ੍ਰੀਤ, ਐਡਵੋਕੇਟ ਕੋਮਲਪ੍ਰੀਤ ਕਰਦੇ ਸੀ।
ਜੋ ਆਜ਼ਾਦ ਖੜੇ ਹੁੰਦੇ ਨੇ,
ਜੋ ਆਜ਼ਾਦ ਖੜੇ ਹੋਏ, ਪਾਰਟੀ ਤੋਂ ਬਾਗੀ ਹੋ ਕੇ ਖੜੇ ਹੋਏ, ਪਾਰਟੀ ਨੇ ਉਹਨਾਂ ਨੇ ਕਿਹਾ ਮੈਨੂੰ ਟਿਕਟ ਨਹੀਂ ਦਿੱਤੀ, ਉਹਨਾਂ ਨੂੰ ਅਠਾਹਠ ਵੋਟਾਂ ਮਿਲੀਆਂ ਨੇ। ਹਾਲਾਂਕਿ ਉਹਨਾਂ ਨੇ ਅਖੀਰਲੇ ਦਿਨਾਂ 'ਚ ਆ ਕੇ ਸਮਰਥਨ ਦੇਤਾ ਸੀ ਬੀਜੇਪੀ ਨੂੰ, ਪਰ ਉਹ ਵੀ ਮੈਂ ਦੇਖਿਆ ਕਿ ਉਹਨਾਂ ਦੀ ਚੋਣ ਕੰਪੇਨ ਮੱਗ ਹੀ ਨਹੀਂ ਸਕੀ। ਮੈਂ ਜਿੰਨੇ ਦਿਨ ਉੱਥੇ ਤਰਨ ਤਾਰਨ ਆਪਾਂ ਰਹੇ, ਮੂੰਹ ਹੀ ਨਹੀਂ ਸੀ ਲਾ ਰਹੇ।
ਲੋਕ ਉਹਨਾਂ ਨੂੰ ਮੂੰਹੇ ਨਹੀਂ ਲਾ ਰਹੇ ਸੀਗੇ।
ਜਿੰਨੇ ਦਿਨ ਆਪਾਂ ਉੱਥੇ ਰਹੇ ਤਰਨ ਤਾਰਨ ਦੇ ਵਿੱਚ, ਤਾਂ ਇਹੀ ਦੇਖਿਆ ਕਿ ਉਹਨਾਂ ਦੀ ਇੱਕ ਜਾਂ ਦੋ ਮੀਟਿੰਗ ਇੱਕ ਦਿਨ 'ਚ ਹੁੰਦੀ ਸੀ, ਨਹੀਂ ਤਾਂ ਕੈਂਡੀਡੇਟ ਜਿਹੜਾ ਜੀ ਨਾਲ ਲੜਦਾ ਹੋਵੇ, ਜਿਹਨੂੰ ਲੋਕ ਹੰਗਾਰਾ ਦਿੰਦੇ ਹੋਣ, ਉਹਦੀਆਂ ਤਾਂ ਮੀਟਿੰਗਾਂ ਰਾਤ ਨੂੰ ਤਾਂ ਗਿਆਰਾਂ ਗਿਆਰਾਂ ਵਜੇ ਤੱਕ ਵੀ ਚੱਲਦੀਆਂ ਰਹਿੰਦੀਆਂ ਨੇ। ਯਾਨੀ ਕਿ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਨਾ ਤਾਂ ਉਹਨਾਂ ਨੇ ਕੰਮ ਕੀਤੇ, ਨਾ ਹੀ ਆਮ ਆਦਮੀ ਪਾਰਟੀ ਨੂੰ ਭਰੋਸਾ ਸੀ। ਕੋਮਲਪ੍ਰੀਤ ਛੱਡੋ, ਆਮ ਆਦਮੀ ਪਾਰਟੀ ਦੇ ਥੋੜ੍ਹੇ ਦਾਅਵੇਦਾਰ ਸੀਗੇ। ਆਮ ਆਦਮੀ ਪਾਰਟੀ 'ਚ ਪਹਿਲਾਂ ਹੀ ਦਾਅਵੇਦਾਰ ਸੀ, ਉਹ ਹਰਮੀਤ ਸਿੰਘ ਨੂੰ ਕਿਉਂ ਲੈ ਕੇ ਆਏ? ਉਹ ਇਸੇ ਚੱਕਰ 'ਚ ਲੈ ਕੇ ਆਏ ਕਿ ਹਰਮੀਤ ਸਿੰਘ ਦੀ ਆਪਣਾ ਇੱਕ ਆਧਾਰ ਸੀ, ਪਲੱਸ ਉਹਦੇ ਪਿੱਛੇ ਦੋ ਤਿੰਨ ਫੈਕਟਰ ਨੇ ਜਿੱਥੇ ਆਪਾਂ ਅੱਗੇ ਜਾ ਕੇ ਗੱਲ ਕਰਦੇ।
ਕੀ ਇੰਟਰਨਲ ਸਟੋਰੀ ਕੀ ਹੈ? ਆਖਰਕਾਰ ਤਰਨ ਤਾਰਨ ਦੇ ਵਿੱਚ ਅਕਾਲੀ ਦਲ ਤੇ ਹਰਮੀਤ ਸੰਧੂ ਦਾ ਮੁਕਾਬਲਾ ਕਿਵੇਂ ਬਣ ਗਿਆ?
ਗਗਨ, ਕਿਸੇ ਸਮੇਂ ਜੁੰਡੀ ਦੇ ਯਾਰ ਹੁੰਦੇ ਸੀ ਇਹ ਸਾਰੇ ਲੋਕ ਹੀ, ਚਾਹੇ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦਾ ਜਵਾਈ ਅੰਮ੍ਰਿਤਪਾਲ ਬਾਠ ਹੋਵੇ, ਹਰਮੀਤ ਸੰਧੂ ਹੋਵੇ ਤੇ ਇੱਕ ਧੜਾ ਜਿਹੜਾ ਸੋਨੂ ਚੀਮੇ ਹੁਰਾਂ ਵਾਲਾ ਉਹ ਹੋਵੇ, ਇਹ ਸਾਰੇ ਜਾਣੇ ਕਿਸੇ ਸਮੇਂ ਇੱਕ ਹੁੰਦੇ ਸੀ, ਕਿਸੇ ਸਮੇਂ ਫਿਰ ਇਹ ਅਲੱਗ-ਅਲੱਗ ਹੋ ਗਏ। ਫਿਰ ਲੜਾਈ ਜਿਹੜੀ ਹੈ ਉਹ ਅਸਲ 'ਚ ਇਹ ਹੈ, ਉੱਥੇ ਤੁਸੀਂ ਇਹ ਨਾ ਦੇਖੋ ਕਿ ਝਾੜੂ ਜਿੱਤਿਆ ਤੱਕੜੀ ਹਾਰੀ ਹੈ, ਤੁਸੀਂ ਇਹ ਦੇਖੋ ਕਿ ਹਰਮੀਤ ਸੰਧੂ ਐਂਡ ਸੋਨੂ ਚੀਮੇ ਵਾਲਾ ਗਰੁੱਪ ਜਿੱਤਿਆ ਤੇ ਅੰਮ੍ਰਿਤਪਾਲ ਬਾਠ ਵਾਲਾ ਧੜਾ ਗਰੁੱਪ, ਜੋ ਕਹਿਣਾ ਆ ਤੁਸੀਂ ਗੈਂਗ ਜੋ ਵੀ ਕਹਿ ਸਕਦੇ ਹੋ, ਆਪਣੀ ਆਪਣੀ ਸਮਝ ਹੈ, ਉਹ ਹਾਰਿਆ ਆ। ਅਸਲ 'ਚ ਲੜਾਈ ਇਹ ਸੀ, ਲੜਾਈ ਚ ਨਿਸ਼ਾਨ ਦੋਵਾਂ ਕੋਲੇ ਵੱਡੀਆਂ ਪਾਰਟੀਆਂ ਦੇ ਸੀ, ਪਰ ਆਪਸੀ ਟਸਕ ਸੀ, ਆਪਸੀ ਜਿਹੜੀ ਦੁਸ਼ਮਣੀ ਕਹਿ ਲਈਏ, ਆਪਸੀ ਧੜੇਬੰਦੀ ਕਹਿ ਲਈਏ, ਆਪਸੀ ਖਾਰ ਕਹਿ ਲਈਏ, ਉਹ ਇਸ ਚੋਣ ਦੇ ਵਿੱਚ ਹਾਵੀ ਰਹੀ ਹੈ। ਅੰਮ੍ਰਿਤਪਾਲ ਬਾਠ ਕਿਸੇ ਸਮੇਂ ਹਰਮੀਤ ਸਿੰਘ ਸੰਧੂ ਦੇ ਬਹੁਤ ਕਰੀਬੀ ਸੀ, ਚੇਲਾ ਕਹਿ ਲਓ, ਸੱਜੀ ਖੱਬੀ ਬਾਂਹ ਕਹਿ ਲਓ, ਇਸ ਤਰ੍ਹਾਂ ਨਾਲ ਵਿਚਰਦੇ ਸੀ। ਉਹ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਨ ਗਏ ਉੱਥੇ, ਤਾਂ ਉਸ ਤੋਂ ਬਾਅਦ ਉਹ ਆਪ ਕਹਿੰਦੇ ਆ, ਅੰਮ੍ਰਿਤਪਾਲ ਬਾਠ ਇਹ ਆਪ ਕਹਿੰਦੇ ਆ ਕਿ ਮੇਰੇ 'ਤੇ ਜੇ ਗੈਂਗਸਟਰ ਦੀ ਮੋਹਰ ਲੱਗੀ, ਮੈਨੂੰ ਲੋਕ ਗੈਂਗਸਟਰ ਕਹਿੰਦੇ ਆ, ਮੇਰੇ 'ਤੇ ਪਰਚੇ ਦਰਜ ਨੇ, ਤਾਂ ਇਹ ਬਣਾਉਣ ਵਾਲਾ ਕੋਈ ਹੋਰ ਨਹੀਂ, ਮੈਨੂੰ ਹਰਮੀਤ ਸੰਧੂ ਹੈ। ਦਰਅਸਲ ਇਹ ਜਦੋਂ ਫਿਰ ਇਹ ਆਪਸ 'ਚ ਅੱਡ ਅੱਡ ਹੋ ਗਏ, ਆਪਸ 'ਚ ਇਹਨਾਂ ਦੀ ਬਣਨੋਂ ਹਟ ਗਈ। ਇਹ 'ਚ ਇੱਕ ਇੰਟਰਸਟਿੰਗ ਫੈਕਟਰ ਹੈ, ਇੱਟ ਕੁੱਤੇ ਦਾ ਵੈਰ ਕਿਹਾ ਜਾਂਦਾ ਸੀ। ਸੋਨੂ ਚੀਮਾ ਜਿਹੜੇ ਕਿ ਸਰਪੰਚ ਸੀਗੇ, ਉਹਨਾਂ ਦਾ ਕਤਲ ਹੋ ਗਿਆ ਝਬਾਲ ਕਸਬੇ ਦੇ ਵਿੱਚ, ਇੱਕ ਨਾਈ ਦੀ ਦੁਕਾਨ ਦੇ ਉੱਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹਦਾ ਇਲਜ਼ਾਮ ਵੀ ਪੁਲਿਸ ਅੰਮ੍ਰਿਤਪਾਲ ਬਾਠ ਤੇ ਲਾਉਂਦੀ ਹੈ। ਅਸਲ 'ਚ ਇੰਟਰਨਲ ਸਟੋਰੀ ਇਹ ਹੈ, ਉਹ ਕਾਂਗਰਸ ਦੇ ਨਾਲ ਜੁੜੇ ਹੋਏ ਸੀ, ਉਹਨਾਂ ਦੇ ਭਰਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਵੀ ਰਹੇ ਨੇ, ਉਹ ਕਾਂਗਰਸ ਦੇ ਨਾਲ ਜੁੜੇ ਹੋਏ ਸੀ ਤੇ ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਟਿਕਟ ਚਾਹੁੰਦੇ ਸੀ ਕਾਂਗਰਸ ਤੋਂ ਤਰਨ ਤਾਰਨ ਤੋਂ, ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਤੇ ਉਹਨਾਂ ਨੂੰ ਚਲੋ ਟਿਕਟ ਨਹੀਂ ਦਿੱਤੀ ਗਈ, ਉਹਨਾਂ ਨੇ ਡਾਕਟਰ ਧਰਮਵੀਰ ਅਗਨੀਹੋਤਰੀ ਦੀ ਸਪੋਰਟ ਕੀਤੀ, ਡਾਕਟਰ ਧਰਮਵੀਰ ਅਗਨੀਹੋਤਰੀ ਚੋਣ ਜਿੱਤ ਗਏ ਤੇ ਉਹਨਾਂ ਦਾ ਮਕਸਦ ਸੀ ਹਰਮੀਤ ਸੰਧੂ ਨੂੰ ਹਰਾਉਣਾ, ਹਰਮੀਤ ਸੰਧੂ ਨੂੰ ਹਰਾਉਣਾ ਉਹਨਾਂ ਦਾ ਮਕਸਦ ਸੀਗਾ ਤੇ ਉਹਨਾਂ ਦੀ ਹਰਮੀਤ ਸੰਧੂ ਦੇ ਨਾਲ ਇੱਟ ਕੁੱਤੇ ਦਾ ਵੈਰ ਸੀ, ਉਹ ਉਹਨਾਂ ਨੇ ਹਰਾਤਾ ਹਰਮੀਤ ਸੰਧੂ ਨੂੰ। ਦੋ ਹਜ਼ਾਰ ਬਾਈ ਦੇ ਵਿੱਚ ਵੀ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਤੋਂ ਟਿਕਟ ਲਈ ਜ਼ੋਰ ਲਾ ਰਹੇ ਸੀ, ਉਹਨਾਂ ਨੂੰ ਟਿਕਟ ਨਹੀਂ ਮਿਲੀ। ਇਸ ਵਾਰ ਉਹਨਾਂ ਨੇ ਕੀ ਕੀਤਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਕਸ਼ਮੀਰ ਸੋਹਲ ਦੀ ਮਦਦ ਕੀਤੀ, ਡਾਕਟਰ ਕਸ਼ਮੀਰ ਸੋਹਲ ਜਿੱਤ ਗਏ, ਹਰਮੀਤ ਸੰਧੂ ਫੇਰ ਹਾਰ ਗਏ। ਤੇ ਇਸ ਉਪ ਚੋਣ ਦੇ ਵਿੱਚ ਵੀ ਕਿਹਾ ਜਾਂਦਾ ਹੈ ਕਿ ਉਹ ਟਿਕਟ ਦੇ ਲਈ ਫੇਰ ਚਾਰਾਜੋਈ ਕਰਦੇ ਸੀ, ਟਿਕਟ ਨਹੀਂ ਦਿੱਤੀ ਗਈ, ਹਰਮੀਤ ਸਿੰਘ ਸੰਧੂ ਨੂੰ ਟਿਕਟ ਦੇ ਦਿੱਤੀ ਗਈ। ਉਧਰੋਂ ਅਕਾਲੀ ਦਲ ਨੇ ਬਹੁਤ ਪਹਿਲਾਂ, ਕਿਉਂਕਿ ਇਹ ਤਾਂ ਹਰਮੀਤ ਸੰਧੂ ਤੇ ਅੰਮ੍ਰਿਤਪਾਲ ਬਾਠ ਉਹਨਾਂ ਦੀ ਤਾਂ ਪਹਿਲਾਂ ਹੀ ਨਹੀਂ ਸੀ ਬਣ ਰਹੀ, ਤਾਂ ਅਕਾਲੀ ਦਲ ਬਹੁਤ ਪਹਿਲਾਂ ਡਾਕਟਰ ਸੁਖਵਿੰਦਰ ਕੌਰ ਰੰਧਾਵਾ ਨੂੰ ਲਿਆਏ। ਇਹ ਜਿਹੜਾ ਆਜ਼ਾਦ ਗਰੁੱਪ ਹੈ, ਇਹ ਜਿਹੜਾ ਆਜ਼ਾਦ ਗਰੁੱਪ ਹੈ, ਇਹ ਆਜ਼ਾਦ ਗਰੁੱਪ ਸਾਰੇ ਦਾ ਸਾਰਾ ਬਣਾਇਆ ਹੀ ਇਸੇ ਚੱਕਰ 'ਚ ਗਿਆ ਸੀਗਾ, ਇਸੇ ਪੋਲੀਟਿਕਸ ਦੇ ਚੱਕਰ 'ਚ ਬਣਿਆ ਕਿ ਹਰਮੀਤ ਸੰਧੂ ਦੇ ਐਂਟੀ ਤੇ ਅੰਮ੍ਰਿਤਪਾਲ ਬਾਠ ਦਾ ਉਹ ਸਾਰਾ ਕੁਝ ਇਸੇ ਚੱਕਰ 'ਚ ਬਣਿਆ। ਰਾਜਾ ਵੜਿੰਗ ਨੇ ਸ਼ਰੇਆਮ ਇਲਜ਼ਾਮ ਲਾਏ ਕਿ ਜਿਹੜੇ ਐਮ ਸੀ ਬਣੇ, ਸਾਡੇ ਕਾਂਗਰਸ ਦੇ ਵੀ ਐਮ ਸੀ ਬਣੇ ਜਾਂ ਬਾਗੀ ਹੋ ਕੇ ਬਣੇ, ਉਹਨਾਂ ਨੇ ਪੈਸੇ ਲੈ ਗਏ ਅੰਮ੍ਰਿਤਪਾਲ ਬਾਠ ਤੋਂ, ਇਹ ਇਲਜ਼ਾਮ ਵੀ ਲੱਗੇ। ਯਾਨੀ ਕਿ ਇਹ ਸਾਰਾ ਕਾਸੇ ਦੇ ਵਿੱਚ ਇਹੀ ਚੀਜ਼ ਨਿਕਲਦੀ ਹੈ ਕਿ ਇਹ ਚਾਹੇ ਸੁਖਬੀਰ ਬਾਦਲ, ਕੋਈ ਸ਼ੱਕ ਨਹੀਂ ਕਿ ਸੁਖਬੀਰ ਬਾਦਲ ਨੇ ਇਸ ਚੋਣ ਨੂੰ ਚਲਾਉਣ ਦੇ ਲਈ, ਅਕਾਲੀ ਦਲ ਦੇ ਕਾਡਰ ਨੇ ਇਸ ਚੋਣ ਨੂੰ ਚਲਾਉਣ ਦੇ ਲਈ ਜੀ ਜਾਨ ਲਾਈ ਹੈ। ਆਪਣਾ ਪਤਾ ਲੱਗ ਰਿਹਾ ਸੀ ਕਿ ਅਕਾਲੀ ਦਲ ਦਾ ਵਰਕਰ ਲੜ ਰਿਹਾ ਹੈ, ਅਕਾਲੀ ਦਲ ਦੇ ਲੀਡਰ ਇੰਟਰਸਟ ਲੈ ਰਹੇ ਸੀ ਕਿ ਹਨੇਰੇ ਹਨੇਰੇ ਤੱਕ ਦਫ਼ਤਰ 'ਚ ਬੈਠੇ ਰਹਿੰਦੇ ਸੀਗੇ, ਤਾਂ ਇਹ ਚੀਜ਼ਾਂ ਸੀ। ਪਰ ਇਹ ਫੈਕਟਰ ਕਿਸੇ ਇਗਨੋਰ ਨਹੀਂ ਕੀਤਾ ਜਾ ਸਕਦਾ ਕਿ ਬੇਸ਼ੱਕ ਅਕਾਲੀ ਦਲ ਚੋਣ ਲੜ ਰਿਹਾ ਸੀ, ਪਰਦੇ ਦੇ ਸਾਹਮਣੇ ਚੋਣ ਨਿਸ਼ਾਨ ਤੱਕੜੀ ਸੀ, ਪਿੱਛੇ ਅੰਮ੍ਰਿਤਪਾਲ ਬਾਠ ਸੀ। ਇਸੇ ਤਰ੍ਹਾਂ ਨਾਲ ਹੀ ਸਾਹਮਣੇ ਚੋਣ ਨਿਸ਼ਾਨ ਹਰਮੀਤ ਸੰਧੂ ਸੀ, ਝਾੜੂ ਦਾ ਸੀ, ਪਿੱਛੇ ਹਰਮੀਤ ਸੰਧੂ ਸੀ। ਹੁਣ ਕੀ ਹੈ ਕਿ ਸੋਨੂ ਚੀਮਾ ਜਿਨ੍ਹਾਂ ਦਾ ਝਬਾਲ 'ਚ ਕਤਲ ਹੋਇਆ ਸੀ, ਉਹਦਾ ਦਾ ਕਤਲ ਦਾ ਇਲਜ਼ਾਮ ਅੰਮ੍ਰਿਤਪਾਲ ਬਾਠ 'ਤੇ ਲੱਗਦਾ। ਅੰਮ੍ਰਿਤਪਾਲ ਬਾਠ ਜੇ ਕਿਸੇ ਦਾ ਪੁੱਤ ਮਰਿਆ ਹੋਵੇ, ਭਰਾ ਮਰਿਆ ਹੋਵੇ, ਸੁਭਾਵਿਕ ਜਿਹੀ ਗੱਲ ਹੈ ਕਿ ਉਹਦੇ ਨਾਲ ਕਿਵੇਂ ਖੜ੍ਹ ਸਕਦਾ, ਉਹ ਤਾਂ ਉਹਦੇ ਵਿਰੋਧ 'ਚ ਚੱਲੂਗਾ। ਹੁਣ ਉਹਨਾਂ ਨੂੰ ਨਾ ਤਾਂ ਲੱਗਿਆ ਕਿ ਕਰਨਵੀਰ ਬੁਰਜ ਟੱਕਰ ਦੇ ਸਕਦੇ ਅੰਮ੍ਰਿਤਪਾਲ ਬਾਠ ਨੂੰ, ਤੁਸੀਂ ਦੇਖਿਆ ਹੀ ਆ ਕਿ ਪਿੰਡਾਂ 'ਚ ਬੂਥ ਹੀ ਨਹੀਂ ਲੱਗਣ ਦਿੱਤੇ ਗਏ ਕਈ, ਤਾਂ ਉਹਨਾਂ ਨੂੰ ਲੱਗਿਆ ਉਹਨਾਂ ਨੂੰ ਲੱਗਿਆ ਕਿ ਹਰਮੀਤ ਸੰਧੂ ਜਿਹੜੇ ਆ ਉਹ ਜਿੱਤਣਗੇ ਵੀ, ਟੱਕਰ ਵੀ ਦੇ ਸਕਦੇ ਆ, ਕੋਈ ਲੜ ਸਕਦਾ ਅੰਮ੍ਰਿਤਪਾਲ ਬਾਠ ਦੇ ਨਾਲ ਇਸ ਚੋਣ ਦੇ ਵਿੱਚ, ਤਾਂ ਉਹ ਹਰਮੀਤ ਸੰਧੂ। ਇਸ ਕਰਕੇ ਸੋਨੂ ਚੀਮਾ ਦਾ ਪਰਿਵਾਰ ਹੈ ਜਿਹੜਾ, ਜਾਂ ਉਹਦਾ ਭਰਾ ਨੇ, ਉਹ ਹਰਮੀਤ ਸਿੰਘ ਦੇ ਨਾਲ ਚਲੇ ਗਏ। ਉਹ ਆਪ ਮੰਨਦੇ ਆ ਕਿ ਅਸੀਂ ਪਹਿਲਾਂ ਇੱਕ ਦੂਜੇ ਦੇ ਵਿਰੋਧੀ ਸੀਗੇ, ਪਰ ਅੱਜ ਅਸੀਂ ਇਕੱਠੇ ਆ, ਕਿਉਂਕਿ ਉਹਨਾਂ ਦਾ ਕਹਿਣ ਦਾ, ਲੋਕ ਕਹਿੰਦੇ ਨੇ ਕਿ ਵਿਕਾਸ ਹੋ ਜੂ, ਫਲਾਨਾ ਹੋ ਜੂ, ਉਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇਗੀਆਂ। ਵਿਕਾਸ ਤਾਂ ਡਾਕਟਰ ਸੋਹਲ ਨੂੰ ਵੀ ਪਾ ਕੇ ਵੋਟਾਂ ਦੇਖ ਲਈਆਂ ਉਹਨਾਂ ਨੇ, ਵਿਕਾਸ ਤਾਂ ਉਹਨਾਂ ਨੇ ਡਾਕਟਰ ਧਰਮਵੀਰ ਅਗਨੀਹੋਤਰੀ ਨੂੰ ਵੀ ਪਾ ਕੇ ਦੇਖ ਲਈਆਂ। ਜਾਣੀ ਕਿ ਕਹਿਣ ਦਾ ਮਤਲਬ ਇਹ ਹੈ ਕਿ ਇਹ ਤਾਂ ਬ- ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਅਸਲ ਗੱਲ ਇਹੀ ਸੀ ਕਿ ਇਹਨਾਂ ਦੀ ਧੜੇਬੰਦੀ, ਗੁੱਟਬੰਦੀ, ਗੈਂਗਸਟਰ ਜੋ ਵੀ ਕਹਿ ਲਓ, ਉਹ ਅੰਦਰ ਖਾਤੇ ਚੱਲ ਰਿਹਾ ਸੀ, ਇਹ ਉਹਦੀ ਲੜਾਈ ਸੀ।
ਇਹੀ ਕਾਰਨ ਹੈ ਕਿ ਅੰਮ੍ਰਿਤਪਾਲ ਦੇ ਬਾਠ ਦੇ ਪਿੰਡੋਂ ਵੋਟ ਹੈ ਜਿਹੜੀ ਅਕਾਲੀ ਦਲ ਦੀ ਵਧੀ, ਸੋਨੂ ਚੀਮੇ ਦੇ ਪਿੰਡੋਂ ਵੋਟ ਹੈ ਜਿਹੜੀ ਹਰਮੀਤ ਸੰਧੂ ਨੂੰ ਵਧੀ।
ਬਿਲਕੁਲ, ਮੈਂ ਇਸੇ ਗੱਲ ਤੇ ਆਉਣ ਲੱਗਿਆ ਸੀ। ਤੁਸੀਂ ਦੇਖੋ ਕਿ ਮੀਆਂਪੁਰ ਜਿਹੜਾ ਕਿ ਅੰਮ੍ਰਿਤਪਾਲ ਬਾਠ ਦਾ ਪਿੰਡ ਹੈ, ਉੱਥੇ ਇੱਕ ਪਾਸੜ ਇੱਕ ਪਾਸੜ ਹਰ ਅੰਮ੍ਰਿਤ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਪਈ। ਈਵਨ ਕਿ ਉਹਦੇ ਆਲੇ ਦੁਆਲੇ ਦੇ ਪਿੰਡਾਂ 'ਚ ਵੀ ਅਸਰ ਦਿਖਿਆ, ਤਾਂ ਹੀ ਪਹਿਲੇ ਤਿੰਨ ਚਾਰ ਰਾਊਂਡ 'ਚ ਬੀਬਾ ਜੀ ਅੱਗੇ ਰਹੇ। ਤੇ ਜਿਹੜਾ ਸੋਨੂ ਚੀਮੇ ਹੋਰਾਂ ਦਾ ਪਿੰਡ ਹੈ ਚੀਮੇ ਕਲਾਂ, ਉੱਥੋਂ ਹਰਮੀਤ ਸੰਧੂ ਨੂੰ ਇੱਕ ਪਾਸੜ ਵੋਟ ਪਈ। ਜਾਣੀ ਕਿ ਇਹ ਗੱਲ ਸਪਸ਼ਟ ਕਰਦੀ ਹੈ ਕਿ ਇਹ ਅੰਦਰ ਖਾਤੇ ਜਿਹੜੀਆਂ ਲੜਾਈਆਂ ਸੀ, ਜਿਹੜੀਆਂ ਦੁਸ਼ਮਣੀਆਂ ਸੀ, ਇਹ ਉਹਨਾਂ ਦੀ ਚੋਣ ਸੀ। ਤੁਸੀਂ ਇਹ ਦੇਖੋ ਕਿ ਗਲੀ 'ਚ ਕਿਸੇ ਨੂੰ ਤੁਰੇ ਜਾਂਦੇ ਨੂੰ ਪੁੱਛ ਲਓ, ਤਿੰਨ ਚਾਰ ਮੁੱਦੇ ਕਹਿੰਦਾ ਕਿ ਨਸ਼ਾ ਫਲਾਣਾ ਤੋਂ। ਇਸ ਚੋਣ ਦੇ ਵਿੱਚ ਇਹਨਾਂ ਪਾਰਟੀਆਂ ਨੇ ਇਹਨਾਂ ਤੇ ਗੱਲ ਹੀ ਨਹੀਂ ਕੀਤੀ, ਇਸ ਨੂੰ ਉਭਾਰਿਆ ਹੀ ਨਹੀਂ, ਇਹ ਮੁੱਦਾ ਬਣਿਆ ਹੀ ਨਹੀਂ, ਇਹ ਮੁੱਦਾ ਹੀ ਨਹੀਂ ਬਣਿਆ। ਜੇ ਆਪਾਂ ਗੱਲ ਕਰ ਲਈਏ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਾਂ ਬਾਕੀ ਜਿਹੜੀਆਂ ਪੰਥਕ ਧਿਰਾਂ ਲੜ ਰਹੀਆਂ ਸੀ, ਉਹ ਵੀ ਨਹੀਂ ਉਭਾਰ ਸਕੀਆਂ।
ਕਹਿ ਕਹਿ ਸਕਦੇ ਹਾਂ ਕਿ ਦੋ ਗਰੁੱਪਾਂ ਦੀ ਲੜਾਈ ਸੀ ਤਰਨ ਤਾਰਨ ਦੇ ਵਿੱਚ।
ਬਿਲਕੁਲ ਦੋ ਗਰੁੱਪਾਂ ਦੀ ਲੜਾਈ ਸੀ। ਹੁਣ ਚਾਹੇ ਸੋਸ਼ਲ ਮੀਡੀਆ ਤੇ ਅਕਾਲੀ ਦਲ ਵਾਲੇ ਡਾਇਨਾਸੌਰ ਵਾਲੀਆਂ ਸਟੇਟਸ ਲਾਈ ਜਾਣ ਜਾਂ ਆਮ ਆਦਮੀ ਪਾਰਟੀ ਵਾਲੇ ਆਪਣੇ ਵਿਕਾਸ ਦੀਆਂ ਡਫਲੀਆਂ ਵਜਾਈ ਜਾਣ, ਉਹ ਕੋਈ ਫਾਇਦਾ ਨਹੀਂਗਾ। ਇਹ ਪਰਸਨਸ ਦੀ ਵਿਅਕਤੀਗਤ ਚੋਣ ਸੀ, ਵਿਅਕਤੀਗਤ ਚੋਣ ਦੇ ਨਤੀਜੇ ਜਿਹੜੇ ਉਹ ਤੁਹਾਡੇ ਸਾਹਮਣੇ ਨੇ। ਪਾਰਟੀਆਂ ਨੂੰ ਇਹ 'ਤੇ ਬਹੁਤਾ ਖੁਸ਼ ਹੋਣ ਦੀ ਤੇ ਨਿਰਾਸ਼ ਹੋਣ ਦੀ ਲੋੜ ਨਹੀਂ ਹੈ।
ਜਿਸ ਕਰਕੇ ਮਨਦੀਪ ਇਸ ਚੋਣ ਚੋਂ ਤੀਜੇ ਨੰਬਰ ਤੇ ਚੱਲੇ।
ਬਿਲਕੁਲ ਇਹੀ ਕਾਰਨ ਹੈ, ਇਹੀ ਕਾਰਨ ਹੈ ਕਿ ਇੱਕ ਤਾਂ ਮਨਦੀਪ ਬਾਹਰੋਂ ਸੀਗੇ, ਉਹਨਾਂ ਨਾਲੋਂ ਜ਼ਿਆਦਾ ਸਟਰੋਂਗ ਅੰਮ੍ਰਿਤਪਾਲ ਬਾਠ ਦੀ ਵੇਵ ਬਣ ਗਈ। ਉਹ ਲੋਕ ਜਿਹੜੇ ਧੜੇਬੰਦੀਆਂ 'ਚ, ਪਿੰਡਾਂ ਦੇ ਵਿੱਚ ਵੀ ਧੜੇ ਹੁੰਦੇ ਨੇ, ਹਰ ਧੜਾ ਜ਼ਰੂਰੀ ਨਹੀਂ ਕਿ ਜਿਹੜਾ ਸੌ ਸਾਲ ਤੋਂ ਅਕਾਲੀ ਦਲ ਨਾਲ ਚੱਲਿਆ ਆ ਰਿਹਾ, ਜੇ ਸੁਖਬੀਰ ਬਾਦਲ ਉਹਨਾਂ ਦੇ ਵਿਰੋਧੀ ਦੇ ਘਰੇ ਜਾ ਕੇ ਬਹਿ ਜਾਊਗਾ ਤਾਂ ਤੁਸੀਂ ਦੇਖੋਗੇ ਕਿ ਦੂਜੀ ਪਾਰਟੀ ਵੱਲ ਹੋ ਜਾਣਗੇ। ਇਹੀ ਚੀਜ਼ ਹੁੰਦੀ ਹੈ ਨਾ, ਇਹੀ ਚੱਕਰ ਸੀ ਜਿਹੜੀ ਤਰਨ ਤਾਰਨ ਦੇ ਵਿੱਚ ਦਿਖਿਆ ਵੀ ਗਰਾਊਂਡ ਦੇ ਉੱਤੇ, ਤੇ ਉਹਦੇ ਨਤੀਜੇ ਰਿਫਲੈਕਟ ਵੀ ਕਰ ਰਹੇ ਨੇ। ਇਹਦੇ ਵਿੱਚ ਕਿਸੇ ਨੂੰ ਜਿਹੜਾ ਉਹ ਖੁਸ਼ੀਆਂ ਮਨਾਉਣ ਦੀ ਲੋੜ ਨਹੀਂ, ਕੋਈ ਵਿਕਾਸ ਨੂੰ ਵੋਟ ਨਹੀਂ ਪਈ, ਕੋਈ ਪੰਥਕ ਧਿਰਾਂ ਨੂੰ ਵੋਟ ਨਹੀਂ ਪਈ ਕਿ ਅਸੀਂ ਬਦਲ ਦਾਂਗੇ, ਕੋਈ ਇਸ ਤਰ੍ਹਾਂ ਨਾਲ ਵੋਟ ਨਹੀਂ ਪਈ ਕਿ ਵੀ ਹੁਣ ਅਸੀਂ ਅਕਾਲੀ ਦਲ ਨੂੰ ਮੁੜ ਪੈਰਾਂ 'ਤੇ ਖੜ੍ਹਾ ਕਰਨਾ ਆਪਣੀ ਮਾਂ ਪਾਰਟੀ ਨੂੰ, ਜਿਵੇਂ ਸੁਖਬੀਰ ਸਿੰਘ ਬਾਦਲ ਹੁਣਾਂ ਪਰਸੋਂ ਕੱਲ੍ਹ ਕੱਲ੍ਹ ਤੋਂ ਹੀ ਨਰੇਟਿਵ ਸਿਰਜ ਰਹੇ ਹੈ।
ਇੱਥੇ ਕੋਈ ਵਿਕਾਸ ਵਕੂਸ ਨੂੰ ਵੋਟ ਨਹੀਂ ਪਈ।
ਨਾ ਹੀ ਆਮ ਆਦਮੀ ਪਾਰਟੀ ਨੂੰ ਇਸ ਗੁਮਾਨ 'ਚ ਰਹਿਣਾ ਚਾਹੀਦਾ ਕਿ ਜਿਹੜੇ ਸਾਢੇ ਤਿੰਨ ਚਾਰ ਚਾਰ ਸਾਲ ਦੇ ਕੰਮ ਨੇ ਤਰਨ ਤਾਰਨ ਵਾਲਿਆਂ ਨੇ ਉਹਦੇ 'ਤੇ ਮੋਹਰ ਲਾਤੀ, ਜਿਵੇਂ ਹਰਮੀਤ ਹਰਦੀਪ ਮੁੰਡੀਆਂ ਕਹਿੰਦੇ ਸੀ ਹੁਣ ਸਾਡੀਆਂ ਸੌ ਤੋਂ ਵੱਧ ਸੀਟਾਂ ਆਉਣਗੀਆਂ। ਇਸ ਮਸਲੇ 'ਚ ਕਿਸੇ ਵੀ ਸਿਆਸੀ ਲੀਡਰ ਨੂੰ, ਕਿਸੇ ਵੀ ਸਿਆਸੀ ਧਿਰ ਨੂੰ, ਕਿਸੇ ਵੀ ਸਿਆਸੀ ਆਗੂ ਨੂੰ ਇਸ ਗੁਮਾਨ 'ਚ ਨਹੀਂ ਰਹਿਣਾ ਚਾਹੀਦਾ। ਇਹ ਤਰਨ ਤਾਰਨ ਦੇ ਧੜਿਆਂ ਦੀ ਲੜਾਈ ਸੀ ਜਿਹਦੇ ਨਤੀਜੇ ਤੁਹਾਡੇ ਸਾਹਮਣੇ ਨੇ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।